ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਦਿਲਦਾਰ ਡੈਰੀ ਫਾਰਮ ਤੇ। ਪਿੰਡ ਹੈਗਾ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਦਾ ਸੱਜਣੋ ਮਰੇਲਕੋਟਲਾ। ਇੱਕ ਤਾਂ ਦਿਖਾਵਾਂਗੇ ਆ ਤਾਜੀ ਬੱਛੀ ਸੂਈ ਸਮਾਰੀ ਤੇ ਇੱਕ ਹੈਗੀ ਆ ਗੱਬਣ, ਸੂਣ ਚ ਕੱਢਦੀ ਆ ਦਿਨ, ਸੂਆ ਪਹਿਲਾ ਸੂੰਦੀ ਆ। ਤੇ ਇੱਕ ਹੈਗੀ ਆ ਸੱਜਣੋ HF ਬੱਛੀ ਪਾਲਣ ਵਾਲੀ, ਜੇ ਕਿਸੇ ਸੱਜਣ ਨੇ ਲਿਜਾਣੀ ਆ ਸੰਪਰਕ ਉਹ ਵੀ ਕਰ ਲਓ ਬਾਈ ਨਾਲ। ਟੋਟਲ 3 ਨਗ ਦਿਖਾਵਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾਵਾਂਗੇ। ਆ ਜਾ ਖਾਨ, ਹੋਰ ਕਿਵੇਂ ਆ?
ਵਧੀਆ ਜੀ, ਠੀਕ ਠਾਕ।
ਚੜ੍ਹਦੀ ਕਲਾ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਉਹ ਹੱਸਦਾ ਰਹਿਣਾ ਹਨਾ।
ਹਾਂਜੀ ਹਾਂਜੀ।
ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਇੱਧਰ ਹੀ ਕਰ ਲੈਣੇ ਬਾਈ।
ਵੀਡੀਓ ਨੂੰ ਇੰਨਾ ਟਾਈਮ ਹੋ ਗਿਆ ਆਪਣੀ ਨੂੰ, ਕਿਵੇਂ ਆ ਕੰਮ?
ਵੀਡੀਓ ਨੂੰ ਬਾਈ ਬਸ ਐ ਕੁਛ ਮਾਲ ਵਿਕੀ ਜਾਂਦਾ।
ਬੰਦੇ ਕਰਤਾ ਕਿ ਚੱਲੀ ਜਾਂਦਾ ਕੰਮ?
ਹਾਂ, ਨਹੀਂ ਨਹੀਂ, ਚੱਲੀ ਜਾਂਦਾ ਮਾਲ, ਉਹਦਾ ਵਿਕੀ ਜਾਂਦਾ ਹੈਗਾ।
ਰੈਗੂਲਰ ਚੱਲਦਾ ਵੀ ਹੁਣ ਰੁੱਤੀ ਇਹੀ ਜੀ ਆ ਗਈ ਹੈ ਨਾ।
ਹਾਂ ਹਾਂ, ਰੁੱਤੀ ਇਦਾਂ ਦੀ ਆ ਬਾਈ, ਹੁਣ ਤਾਂ ਬਲੈਕ ਵਾਲਾ ਹੀ ਕੰਮ ਹੋਇਆ ਹੋਇਆ ਗਾਈਆਂ ਦਾ।
ਠੀਕ ਹੈ ਗੱਲ, ਇਹ ਤੋਂ ਕਰ ਲਈਏ ਸ਼ੁਰੂ।
ਹਾਂ, ਇਹ ਤੋਂ ਕਰ ਲਓ।
ਆ ਹੋ ਜਾ ਸਾਈਡ ਨੂੰ ਲੱਗਾ ਰੀ। ਪਹਿਲਾਂ ਦੀ ਆਰਡਰ ਕੁਆਲਿਟੀ ਦਿਖਾ ਦੇ ਤੂੰ, ਪਹਿਲਾਂ ਦੇ ਆਰਡਰ ਤੇ ਮਾਰਦੇ ਕੈਮਰਾ। ਸੂਆ ਕਿਹੜਾ ਖਾਨੇ ਦਾ?
ਸੂਆ ਬਾਈ ਓਰੀਜਨਲ ਤੀਜਾ ਸੂਆ, ਇਹ ਫਾਰਮ ਦੀ ਬੈੜ ਆ।
ਓਰੀਜਨਲ ਤੀਜਾ, ਠੀਕ ਹੈ ਗੱਲ।
ਤੀਜਾ ਸੂਆ। ਹਾਂ, ਬੱਚਾ ਵੀਰੇ ਨਾਲ।
ਆ ਬੱਚਾ ਕੀ ਆ ਨਾਲ ਇਹਦੇ? ਆ ਬੱਚੇ ਤੇ ਵੀ ਮਾਰਦੇ, ਨਾੜੂਆ ਨਾਲ ਆ। ਸੂਈ ਕਦੋਂ ਆ?
ਸੂਈ ਵੀਰੇ ਸਵੇਰੀ ਸੂਈ ਅੱਜ।
ਅੱਜ ਸਵੇਰੇ। ਜੇਰ ਜੱਪਾ ਡਨ?
ਜਮਾ ਜਮਾ ਵੀਰੇ, ਵੀਡੀਓ ਫੋਟੋ ਹੈਗੀ ਆਪਣੇ ਕੋਲੇ।
ਠੀਕ ਆ, ਤੋਰ ਦੇ ਖੋਲ ਕੇ। ਆ ਗਈ ਪ੍ਰਿੰਟ ਵਾਲੀ ਤੇ ਹੈਗੀ ਆ ਸੱਜਣੋਂ ਫੁੱਲ ਵੱਡੇ ਕੱਦ ਕਾਠ ਚ, ਕੱਦ ਨਹੀਂ ਛੋਟਾ, ਬਾਡੀ ਵਾਲੀ ਬੈੜ ਆ ਗਈ। ਤੇ ਆਰਡਰ ਤੁਹਾਨੂੰ ਇਹਦਾ ਆਪੇ ਗਵਾਹੀ ਭਰ ਦੂਗਾ ਵੀ ਦੁੱਧ ਕਿੰਨਾ ਕੁ ਇਹ ਪਾ ਦੂਗੀ। ਤੇ ਜਿਹੜੇ ਜਿਵੇਂ ਆਪਾਂ ਥਣ ਦੱਸਦੇ ਦੇਖਾਂ, ਉਹ ਕੀ ਸੀਨ ਇਹਦਾ?
ਥਣ ਬਾਈ ਇਹਦਾ ਨਾ ਬਹਿਣੀ ਵਾਲਾ ਥਣ ਤਿੱਲ ਹੀ ਮੰਨੋ ਬਸ ਇੱਕ ਤਰ੍ਹਾਂ, ਉਹ ਧਾਰਾਂ ਥੋੜੀਆਂ ਹੀ ਆਉਂਦੀਆਂ ਨੇ।
ਬੈਣੀ ਵਾਲਾ ਪਿਛਲਾ ਥਣ ਜਿਹੜਾ ਉਹ ਚੋਂ ਦੁੱਧ ਆਉਂਦਾ ਤਾਂ ਹੈਗਾ, ਪਰ ਬਾਈ ਕਹਿੰਦਾ ਆਪਾਂ ਤਿਲ ਮੰਨ ਕੇ ਦੇਵਾਂਗੇ।
ਹਾਂ,
ਪਰ ਜਿਹੜੇ ਹਿਸਾਬ ਨਾਲ ਬੈੜ ਦੀ ਬਾਡੀ ਤੀ ਜਾਂ ਆਰਡਰ ਕੁਆਲਿਟੀ ਦੀ ਦੁੱਧ, ਰਿਪੋਰਟ ਕੀ ਦੀ ਹੈ ਦੁੱਧ ਦੀ ਬਾਈ?
ਤੁਹਾਨੂੰ ਪਤਾ ਵੀਰੇ ਬੈਟ ਤਾਂ ਕਿੰਨੇ ਰੁਪਈਆਂ ਦੀ ਸੀ ਨਾ। ਰਿਪੋਰਟ ਵੀਰੇ ਇਹਦੀ ਪੂਰੇ 25 ਲੀਟਰ ਦੀ ਰਿਪੋਰਟ ਆ ਗਈ।
ਠੀਕ ਆ ਗੱਲ,
ਤੇ
25 ਕਿਲੋ ਦੀ ਬਾਈ ਕਹਿੰਦਾ ਰਿਪੋਰਟ ਆ, ਫਾਰਮ ਤੋਂ ਆਈ ਹੋਈ। ਇੱਥੋਂ ਕੇਰਾਂ ਹੋਰ ਘੁਮਾ ਦੇ।
ਪੂਰੀ ਵੀਰੇ ਵੱਡੀ ਬੈੜ ਆ, ਫਾਰਮ ਦੀ ਬੈੜ ਸੀ ਇਹ। ਤੇ ਤਕਰੀਬਨ ਚਾਰੇ ਥਣਾਂ ਚੋਂ ਉਹਦਾ 25 ਕਿਲੋ ਦੀ ਰਿਪੋਰਟ ਆ, ਤਿੰਨਾਂ ਚੋਂ ਵੀ ਵੀਰੇ 17 18 ਤੋਂ ਨਹੀਂ ਮਰਦੀ ਹੈਗੀ ਥੋੜਾ।
17 18 ਕਿਲੋ ਤਿੰਨਾਂ ਚੋਂ ਵੀ ਬਾਈ ਕਹਿੰਦਾ ਪਾ ਦੂ। ਬਾਕੀ ਇਹਦਾ ਆਰਡਰ ਵੀ ਗਵਾਹੀ ਭਰਦਾ ਤੇ ਕੱਦ ਵੀ ਫੁੱਲ ਵੱਡਾ ਤੇ ਪ੍ਰਿੰਟ ਵੀ ਇਹਦਾ ਬਾ ਕਮਾਲ ਆ, ਤੇ ਜਿਹੜਾ ਥਣ ਦਾ ਸਾਈਜ਼ ਆ ਤੇ ਆਪਸ ਦੇ ਵਿੱਚ ਗੈਪ ਆ ਉਹ ਵੀ ਬਾ ਕਮਾਲ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਕੋਈ ਨੀ, ਕੋਈ ਨੀ, ਬੋਚ ਕੇ ਬੋਚ ਕੇ ਬੋਚ ਕੇ ਤੋਰ ਦੇ, ਥੋੜਾ ਜਿਹਾ ਡਰਦੀ ਆ, ਬੱਚੇ ਕਰਕੇ ਜਾਂਦੀ ਆ, ਟਕਾਈ ਨਾ ਤੋਰ ਦੇ।
ਬੱਚੇ ਬੱਚੇ ਕਰਕੇ ਕਰਦੀ ਆ, ਬੱਚੇ ਕਰਕੇ ਕਰਦੀ ਆ ਥੋੜਾ ਜਿਹਾ।
ਕੱਦ ਕਾਠ ਵੀ ਫੁੱਲ ਆ ਤੇ ਆਰਡਰ ਵੀ ਐਨ ਬਾ ਕਮਾਲ ਹੀ ਆ, ਪੂਰੇ ਵੱਡੇ ਆਰਡਰ ਦੇ ਵਿੱਚ ਆ ਗਈ। ਬੱਚੇ ਤੇ ਜਾਂਦੀ ਆ, ਥੋੜਾ ਜਿਹਾ ਬਹਿਣ ਵਾਲਾ ਪਿਛਲਾ ਥਣ ਥੋੜਾ ਜਿਹਾ ਫਰਕ ਵੀ ਦਿਖਾਉਂਦੀ ਆ ਇਧਰੋਂ।
ਹਾਂਜੀ ਹਾਂਜੀ ਵੀਰੇ, ਜਿਹੜੀ
ਹਾਂ, ਉਹ ਚ ਬਾਈ ਕਹਿੰਦਾ ਦੁੱਧ ਤੁਸੀਂ ਮਤਲਬ ਆਪਾਂ ਤਿਲ ਮੰਨ ਕੇ ਦੇ ਦਾਂਗੇ, ਜੇ ਕੋਈ ਸੱਜਣ ਖੇਚਲਾ ਕਰਕੇ ਚਲਾ ਲੂਗਾ ਤਾਂ ਉਹਦੀ ਕਿਸਮਤ ਆ ਹਨਾ।
ਤਾਂ ਚਲਾ ਵੀ ਲੂੰਗਾ। ਹਾਂ ਹਾਂ ਹਾਂ
ਗੈਪ ਫੁੱਲ ਆ ਤੇ ਆਰਡਰ ਕੁਆਲਿਟੀ ਬਾ ਕਮਾਲ ਆ ਗਈ, ਐਨ ਟੌਪ ਆ ਗਈ ਹਰੇਕ ਪੱਖ ਤੋਂ। ਨਾਲ ਖੜ ਕੇ ਦਿਖਾਈ ਬਾਈ ਕੱਦ ਇਹਦੇ।
ਵੀਰੇ, ਨਾਲ ਖੜ ਕੇ ਦਿਖਾ ਨਾਲ ਦੇਖ ਲਓ। ਲਓ, ਕੱਦ ਕਾਠ ਦੀ ਤਾਂ ਵੀਰੇ ਫੁੱਲ ਆ ਗਈ।
ਹਾਂ, ਕੱਦ ਦਾ ਆਈਡੀਆ ਲਾ ਲਓ, ਕੱਦ ਦਾ ਫੁੱਲ ਵੱਡਾ ਹੀ ਇਹਦਾ।
ਹਾਂ, ਪੂਰਾ ਵੱਡੀ ਕੱਦ ਕਾਠ
ਤੇ ਹੁਣ ਇਹ ਆਪਾਂ ਤਿੱਲਾਂ ਹੀ ਕਿੰਨੇ ਪੈਸਿਆਂ ਦੀ ਦੇਵਾਂਗੇ?
ਵੀਰੇ। ਤਿਲ ਤੁਹਾਨੂੰ ਪਤਾ ਜੇ ਸਹੀ ਸਲਾਮਤ ਦੀ ਬੈੜ 75,000 ਤੋਂ ਨਹੀਂ ਸੀ ਮਰਦੀ, ਓਲੇ ਹੱਥ ਨਾਲ ਵਿਕ ਜਾਂਦੀ, ਪਰ ਕੁੱਲ 55,000 ਦੀ ਦੇ ਦਾਂਗੇ।
ਠੀਕ ਆ ਗੱਲ, ਠੀਕ ਆ,
ਠੀਕ ਹੈ, ਹਾਂ ਉਹ ਚੋਂ ਕਰ ਦਾਂਗੇ।
55 ਦੀ ਦੇ ਦਾਂਗੇ, ਛੋਟ ਛੱਪਾ ਜਾ ਕਰਦਾ। ਠੀਕ ਆ ਗੱਲ,
ਬਾਕੀ ਐ 17 18 ਕਿਲੋ ਤਿੰਨ ਥਣਾਂ ਚੋਂ ਵੀ ਨਹੀਂ ਮਰਦੀ ਇਹ।
ਤਿੰਨਾਂ ਦੀ ਚਵਾਈ ਬੰਬ ਆ, ਠੀਕ ਹੈ ਗੱਲ।
ਪੂਰੀ ਓਕੇ ਦੀ ਰਿਪੋਰਟ ਆ ਵੀਰੇ ਜਮਾ। ਹਾਂਜੀ ਹਾਂ,
ਚਵਾਈ ਚਬੂਈ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ ਤੇ ਤਿਲ ਹੋਣ ਕਰਕੇ ਇਹਦਾ ਰੇਟ, ਬਾਕੀ ਐਡੀਆਂ ਗਾਵਾਂ ਤੁਹਾਨੂੰ ਪਤਾ ਹੀ ਆ ਮਾਰਕੀਟ ਦਾ ਰੇਟ ਕੀ ਹੋ ਰਿਹਾ।
ਨਹੀਂ ਮਿਲਦੀਆਂ ਬਾਈ, ਜਿਹੜਾ ਹੁਣ ਅੱਜ ਕੱਲ੍ਹ ਮਾਰਕੀਟ ਚੱਲਦਾ ਨਾ, ਤੁਹਾਨੂੰ ਪਤਾ ਨਹੀਂ ਮਿਲਦੀਆਂ।
ਹਾਂ, ਆਰਡਰ ਦਾ ਸਾਈਜ਼ ਇਹਦਾ ਦੱਸਦਾ, ਜਦੋਂ ਇਹਨੂੰ ਜਾਊਗੀ ਜੱਜਮੈਂਟ ਕਰ ਲਿਓ। ਤੇ ਕੱਦ ਇਹਦਾ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਕੱਦ ਕਾਠ ਦੀ ਕੋਈ ਕਮੀ ਨਹੀਂ। ਇੱਥੋਂ ਆਰਡਰ ਦਿਖਾ ਦੀ ਮੇਰੀ, ਆਰਡਰ ਕੁਆਲਿਟੀ ਚੰਗੀ ਰੱਖਦੀ ਆ। ਇਹ ਬਾਈ ਕਹਿੰਦਾ 55,000 ਦੀ ਦੇ ਦਾਂਗੇ ਕਿਉਂਕਿ ਤਿਲ ਨਿਕਲ ਗਈ ਗਾਂ ਇਹ, ਤੇ ਚੱਲਦਾ ਜ਼ਰੂਰ ਆ ਥਣ, ਜੇ ਕੋਈ ਚਲਾ ਸਕਦਾ ਉਹ ਤੁਹਾਡੀ ਕਿਸਮਤ ਕਹਿ ਸਕਦੇ ਆਪਾਂ ਹਨਾ।
ਹਾਂਜੀ ਹਾਂਜੀ
ਹੁਣ ਮਾਰਦੇ ਆ ਵੱਛੀ ਦੇ ਕੈਮਰਾ, ਇਹਦਾ ਕੀ ਸੀਨ ਆ ਖਾਨ?
ਵੀਰੇ, ਇਹ ਓਰੀਜਨਲ ਚਾਰ ਦੰਦ ਆ, ਚਾਹੇ ਕੋਈ ਬਾਈ ਚੈੱਕ ਕਰਕੇ ਲੈ ਜੇ। ਪਹਿਲਾਂ ਤਾਂ ਕੱਦ ਹੀ ਦਿਖਾ ਦੇ ਬਾਈ, ਲੈ ਕੱਦ ਹੀ ਦਿਖਾ ਦੇ, ਚਾਰ ਦੰਦ ਪਹਿਲਾਂ ਬੈੜ ਆ ਇਹ, ਠੀਕ ਹੈ।
ਤੋਰੀ ਮਾੜਾ ਜਿਹਾ। ਠੀਕ ਹੈ ਗੱਲ। ਤੇ ਇੱਥੋਂ ਝੋਲੀ ਦਿਖਾ ਦੇ।
ਤੇ ਆ ਝੋਲੀ ਲੇਵਾ ਦਿਖਾਈ, ਜਮਾ ਕੰਪੈਕਟ ਆਰਡਰ ਰੱਖੂਗੀ, ਪੂਰੇ 20 ਦਿਨਾਂ ਦੀ ਕੱਚੀ ਆ ਇਹ।
ਠੀਕ ਹੈ ਗੱਲ। 20 ਦਿਨ ਦੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂ ਹਨਾ।
ਹਾਂ, ਹੁਣ ਬਹੁਤ ਸੋਹਣਾ ਥਾ ਇਹਦਾ, ਮਤਲਬ ਫਿਕਸ ਆਰਡਰ ਰੱਖੂ ਇਹ ਪੂਰਾ।
ਠੀਕ ਹੈ ਗੱਲ।
ਹਾਂ, ਬਾਕੀ ਇਹਦਾ ਦੱਸਦਾ ਮੈਂ, ਸਾਰਾ ਦੱਸਦਾ, ਇਹ ਪੂਰੇ ਰਿਕਾਰਡ ਵਾਲੀ ਹੈ ਵੀਰੇ ਇਹ।
ਇਹ ਅੱਧੀ ਅੱਧੀ ਪਚੱਧੀ ਜੀ ਆ ਹਨਾ। ਠੀਕ ਹੈ,
ਇਹਦੀ ਮਾਂ ਸੀਗੀ ਜਿਹੜੀ ਉਹ HF ਸੀ।
ਓਕੇ।
HF ਦੇ ਬੰਦਿਆਂ ਨੇ 50-062 ਦਾ ਡੈਨਮਾਰਕ ਦਾ ਸੀਮਨ ਲਾਇਆ ਸੀ ਜਰਸੀ ਦਾ, ਤੇ ਇਹਦਾ ਸਟਰਕਚਰ ਤਾਂ ਆ ਗਿਆ HF ਵਾਲਾ।
ਜਰਸੀ ਦਾ। ਠੀਕ ਹੈ ਗੱਲ। ਠੀਕ ਹੈ,
ਤੇ ਦੇਖੋ ਤੁਰਦੀ ਤਰਦੀ ਕਿਵੇਂ ਪੂਰੀਆਂ ਲੱਤਾਂ ਖੋਲ ਕੇ ਤੁਰਦੀ ਆ।
ਠੀਕ ਹੈ। ਫੇਸ ਵਾਲੇ ਪੱਖ ਤੋਂ ਆ ਗਈ ਜਰਸੀ ਹੈ ਨਾ।
ਹਾਂ ਹਾਂ, ਫੇਸ ਵਾਲੇ ਪੱਖ ਤੋਂ ਜਰਸੀ ਆ ਜਮਾ, ਕੰਨ ਕੁੰਨ ਛੋਟਾ ਜਿਵੇਂ ਹੈ ਨਾ।
ਆ ਕੱਦ ਇਹਦਾ ਆ ਗਿਆ ਫੁੱਲ, ਵੱਡਾ ਹੀ ਰੱਖੂ ਕੱਦ ਤਾਂ ਇਹ ਜਮਾ ਨਾ, ਸ਼ਕੀਨ ਬਣੂਗੀ ਜਿਵੇਂ ਨੋਕਰਾ ਘੋੜਾ ਹੁੰਦਾ ਕੋਈ।
ਹਾਂ ਲੈ ਅਮੜੀ ਲੰਬਾਈ ਦਿਖਾ ਲੈ ਇਹਦੀ, ਲੈ
ਲੰਬੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ।
ਹੋਰ ਹੋਰ
ਇੱਥੋਂ ਦਿਖਾ ਦੇ ਗੈਰੀ, ਲੈ ਬੋਚ ਕੇ ਲਿਆ ਇਧਰਲੇ ਬੰਨੇ।
ਲੈ ਅਬ ਫੇਸਬੁੱਕ ਦਿਖਾ ਦੇ ਤੂੰ, ਲੈ ਲੰਬਾਈ ਦੇਖ ਇਹਦੀ, ਲੈ ਲੰਬਾਈ ਤਾਂ ਬਾਈ ਪੂਰੀ ਵੱਡੀ ਆ।
ਇਹ ਇੱਥੋਂ ਇੱਥੇ ਰੋਕ ਲਾ। ਆ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਵਿੱਢ ਬਾ ਕਮਾਲ ਆ।
ਹਾਂ ਪੂਰੀ ਪੂਰੀ ਪੂਰੀ
ਸੁਭਾਅ ਦੀ ਬਿਲਕੁਲ ਠੰਡੀ ਆ, ਜਿਵੇਂ ਆਪਾਂ ਮੱਥੇ 'ਚ ਟੋਆ ਲਾ ਲਈਏ ਜਾਂ ਅੱਖ ਲਾ ਲਈਏ ਹਨਾ, ਉਹ ਜਰਸੀ ਵਾਲੇ ਆ ਗਏ ਲੱਛਣ ਸਾਰੇ।
ਆ ਬੋਦੀ ਵਾਦੀ ਦੇਖੋ। ਇਹਦੇ ਨਾਲ ਐ ਆ ਬਾਈ, HF ਆ ਗਈ ਦੁੱਧ ਵਾਜੂਗਾ, ਜਰਸੀ ਆ ਗਈ ਫੈਟ ਵਾਜੂਗੀ।
ਠੀਕ, ਜਰਸੀ ਆ ਗਈ ਤੇ ਉਹਦੇ ਨਾਲ ਬਾਈ ਕਹਿੰਦਾ ਫੈਂਟ 'ਚ ਵਾਧਾ ਹੋ ਜਾਊਗਾ ਇਹਦੀ 'ਚ।
ਹਾਂ ਹਾਂ, ਕਈ ਫਾਰਮ ਵਾਲੇ ਵੀਰਾਂ ਨੂੰ ਨਾ ਫੈਟ ਦੀ ਬਹੁਤ ਪ੍ਰੋਬਲਮ ਹੁੰਦੀ ਹੈਗੀ ਇਕੱਲੀਆਂ HFਾਂ ਦੀ, ਉਹਨਾਂ ਲਈ ਬਹੁਤ ਵਧੀਆ ਫੈਟ ਮੇਨਟੇਨ ਕਰਨ ਲਈ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਪੂਰੀ।
ਲੰਬੀ ਵੀ ਫੁੱਲ ਆ ਤੇ ਕੱਦ ਕਾਠ ਵੀ ਇਹਦਾ ਫੁੱਲ ਵੱਡਾ ਆ ਗਿਆ ਤੇ ਥਣ ਸਿੰਗਲ ਚਾਰ ਨੇ ਤੇ ਸਾਈਜ਼ ਥਣਾਂ ਦਾ ਬਹੁਤ ਸੋਹਣਾ ਆ ਗਿਆ ਇਹਦਾ ਜੇ ਗੱਲ ਕਰ ਲਈਏ।
ਹਾਂਜੀ ਹਾਂ
ਇਹ ਬਾਕੀ ਝੋਲ ਝੂਲ ਚੰਗੀ ਆ, ਸੁਭਾਅ ਦੀ ਵੀ ਠੰਡੀ ਆ ਤੇ ਆਰਡਰ ਰੱਖੂਗੀ ਫਿਕਸ, ਟੁੱਟਮਾ ਨਹੀਂ ਰੱਖਦੀ।
ਵੀਰੇ, ਫਿਕਸ ਆਰਡਰ ਰੱਖੂਗੀ ਨਾ ਨਾ ਜਮਾ ਹੀ ਨਹੀਂ। ਤੇ ਇਹਦਾ ਵੀਰੇ ਕਰਾਂਗੇ ਮੁੱਲ ਫੋਨ ਤੇ, ਕਿਉਂਕਿ ਕੱਚੀ ਆ ਬੈੜ, ਜਦ ਉਹਨਾਂ ਨੂੰ ਤਿਆਰ ਹੋਣਾ।
ਇਹਦੇ ਪੈਸੇ ਕਿੰਨੇ ਕੁ ਲਵਾਂਗੇ ਫਿਰ? ਠੀਕ ਆ ਗੱਲ। ਕਿੰਨੇ ਕੁ ਦਿਨ ਦੀ, ਕਿੰਨੇ ਕੁ ਦਿਨ ਦੀ ਕੱਚੀ?
ਹਾਂਜੀ, ਪੂਰੇ 20 ਦਿਨਾਂ ਦੀ ਕੱਚੀ ਆ ਵੀਰੇ।
20 ਦਿਨ ਦੀ।
ਹਾਂ ਨਹੀਂ ਮੰਗਾਂਗੇ ਜਿੰਨੇ ਕਿਸੇ ਮੁੱਲ ਭਰਾਉਂਦੀ ਆ ਉਹਨਾਂ ਕੀ ਮੰਗਾਂਗੇ, ਬਾਹਲਾ ਨਹੀਂ ਮੰਗਦੇ।
ਬਾਲੇ ਤਾਂ ਨਹੀਂ ਮੰਗਦਾ ਫੋਨ ਤੇ? ਠੀਕ ਆ ਗੱਲ। ਤੇ ਹੁਣ ਮਾਰਦੇ ਗੈਰੀ ਆ ਵੱਛੀ ਤੇ ਸੈੱਟ ਖੜੀ ਆ, ਇੱਥੋਂ ਦਿਖਾ ਦੇ, ਪ੍ਰਿੰਟ ਵਾਲੀ ਵੱਛੀ ਆ। ਲੈ ਚੱਲ ਖੋਲ ਕੇ ਇਹਨੂੰ ਵੀ ਤੋੜ ਦੇ, ਇਹਨੂੰ ਵੀ ਤੋੜ ਕੇ ਦਿਖਾ ਦੇ। ਇਹਦੀ ਆਈਡੀਆ ਉਮਰ ਕਿੰਨੀ ਕੁ ਹੋਊ?
ਆਈਡੀਆ ਵੀਰੇ ਇਹਦੀ ਉਮਰ ਦਾ ਯਾਰ ਕੁਝ ਨਹੀਂ ਪਤਾ, ਪਤਾ ਲੈ ਕੇ ਜਾਂਦੀ ਹੈਗੀ ਬੰਦਾ।
ਆ ਲੈ ਕੇ ਆਇਆ ਕਿਸੇ ਕੋਲੋਂ।
ਹਾਂ ਆਪਾਂ ਵੀ ਕਹਿ ਦਈਏ ਹਨਾ,
ਠੀਕ ਆ ਗੱਲ। ਇਹ ਬਾਈ ਕਹਿੰਦਾ ਲੈ ਕੇ ਆਇਆ ਆਪਾਂ, ਇਹ ਪਰ ਪਾਉਂਦੀ ਆ ਖੱਪ ਪੂਰਾ ਹਨਾ।
ਲੈ ਪੂਰੀ ਖੱਪ ਕਰਦੀ ਆ ਦੇਖ ਪੂਰੀ ਪੂਰੀ।
ਇਹ ਇੱਥੇ ਖੜਾ ਲਈ ਮਾੜੀ ਜੀ, ਇੱਥੇ ਰੁਕ ਜੂਗੀ।
ਹਾਂ
ਇਹ ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰ ਦੂੰ, ਥੋੜੀ ਜਿਹੀ ਮੂਰੇ ਦੀ ਕਰਦੀ ਅੱਜ ਵੀ ਹਨਾ।
ਹਾਂ, ਮੂਰੇ ਦੀ ਕਰਕੇ ਕਰਦੀ ਆ।
ਇੱਥੋਂ ਦਿਖਾ ਦੇ। ਇਹ ਆ ਗਈ HF company ਦੇ ਵਿੱਚ ਪ੍ਰਿੰਟ ਵਾਲੀ ਆ ਗਈ।
ਲੈ ਤਾਂ ਦਵਾ ਦਿੰਦੇ ਆ ਗੇੜਾ ਹੋਰ ਇੱਧਰ ਨੂੰ।
ਲੈ ਚੱਲ ਇਹਨੂੰ, ਇੱਥੋਂ ਦਿਖਾ ਦੇ। ਲੰਬੀ ਲੰਬੀ ਫੁੱਲ ਆ, ਕੱਦ ਕਾਠ ਵੀ ਚੰਗਾ ਕਰੂਗੀ ਤੇ ਬਾਕੀ ਨਸਲ ਚੰਗੀ ਆ ਗਈ ਬੱਚੀ। ਜੇ ਆਪਾਂ ਗੱਲ ਕਰ ਲਈਏ ਨਸਲ ਬਰੀਡ ਬਹੁਤ ਹੈ।
ਹਾਂ ਜੀ ਹਾਂ, ਫੁੱਲ ਆ ਬਾਈ ਬਰੀਡ ਦਾ ਫੁੱਲ ਆ।
ਜੇ ਗੱਲ ਕਰ ਲਈਏ ਵੀ ਚੌੜੇ ਢਾਂਚੇ ਦੀ ਬਣੂ, ਇੱਕ ਭੀੜੀ ਜੀ ਪਿੱਠ ਦੇ ਹੁੰਦੇ ਨੇ ਜਾਨਵਰ, ਉਹ ਗੱਲਬਾਤ ਨਹੀਂ ਹੈਗੀ।
ਹਾਂ ਔਰ ਬਾਹਰ ਹੀ ਬੰਦ ਨੇ ਇਹਨੂੰ ਤਾਂ।
ਲੈਗ ਸਕੋਰ ਵੀ ਮਜ਼ਬੂਤ ਰੱਖੂਗੀ। ਇੱਥੇ ਹੀ ਬੰਨਦੇ ਇਹਨੂੰ ਤਾਂ, ਇੱਥੇ ਹੀ ਦਿਖਾ ਦਨੇ ਆ।
ਉਹ ਤੁਹਾਨੂੰ ਪਤਾ ਵੀ ਨਵੇਂ ਹਾਣ 'ਚ ਜਿਵੇਂ ਵੱਛੀਆਂ ਅਕਸਰ ਆਪਾਂ ਦਿਖਾਉਣੇ ਵੀ ਆ ਵੀ ਸ਼ਰਾਰਤ ਕਰਦੀਆਂ ਨੇ, ਉਹ ਗੱਲਬਾਤ ਹੈ ਇਹਦੀ।
ਹਾਂਜੀ।
ਤੇ ਲੰਬੀ ਵੀ ਚੰਗੀ ਹੈ ਤੇ ਜਾਤ ਨਸਲ ਤੁਹਾਡੇ ਸਾਹਮਣੇ ਆ। ਉਹ ਬਾਈ ਤੁਸੀਂ ਆਪਦੀ ਜੱਜਮੈਂਟ ਨਾਲ ਕਿਤੋਂ ਵੀ ਜਾਨਵਰ ਲੈਣਾ ਹੁੰਦਾ ਹਨਾ, ਉਹ ਤੁਸੀਂ ਆਪਣੀ ਜੱਜਮੈਂਟ ਨਾਲ ਲੈਣਾ ਹੁੰਦਾ।
ਹਾਂਜੀ ਹਾਂਜੀ।
ਇਹਦੇ ਖਾਣ ਕਿੰਨੇ ਕੁ ਰੁਪਏ ਲੈ ਲਾਂਗੇ ਵੱਛੀ ਦੇ?
ਬਸ ਬਾਈ ਕੁੱਲ 8000 ਦੀ ਦੇ ਦਾਂਗੇ ਯਾਰ, ਇਹ ਚੋਂ ਕਰਦਾ ਵੀ ਮਾਨਦਾਨ 8000 ਰੁਪਏ,
ਹੈ 8000 ਦੀ ਦੇ ਦਾਂਗੇ। ਬਾਈ ਕਹਿੰਦਾ 8 ਚੋਂ ਵੀ ਮਾਨਤਾਨ ਆਪਾਂ ਕਰ ਦਾਂਗੇ ਜੇ ਕਿਸੇ ਭਰਾ ਨੇ ਲੈ ਕੇ ਜਾਣੀ ਹੈ।
ਕੋਈ ਚੱਕਰ ਨਹੀਂ।
ਆ ਨੰਬਰ ਬੋਲ ਦੇ ਖਾਨ ਤੇਰਾ।
9872506314, 9872506314।
ਹਾਂਜੀ, 9872506314। ਪਸ਼ੂ ਬਾਈ ਕੋਲੇ ਤਕਰੀਬਨ 3 ਦਿਖਾਏ ਨੇ, ਤਿੰਨਾਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।